ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਬ੍ਰੈਡ ਪਕੌੜਾ। ਬਿਲਕੁਲ ਹਲਵਾਈ ਦੀ ਤਰ੍ਹਾਂ ਜਿਹੜਾ ਬ੍ਰੈਡ ਪਕੌੜਾ ਆਪਣਾ ਬਣ ਕੇ ਤਿਆਰ ਹੋਊਗਾ ਤੇ ਹਲਵਾਈ ਵਾਲੇ ਪਕੌੜੇ ਦੀ ਤਰ੍ਹਾਂ ਹੀ ਇਹ ਵਧੀਆ ਫੁੱਲੂਗਾ, ਉਨਾ ਹੀ ਇਹਦੇ ਤੇ ਬੇਸਣ ਲੱਗਿਆ ਹੋਊਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਸਾਰੇ ਆਪਾਂ ਤੁਹਾਨੂੰ ਟਿਪਸ ਦੇਵਾਂਗੇ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵਧੀਆ ਆਪਣਾ ਬ੍ਰੈਡ ਪਕੌੜਾ ਬਣ ਕੇ ਤਿਆਰ ਹੋਇਆ। ਉਸੇ ਤਰੀਕੇ ਨਾਲ ਫੁੱਲੇ ਫੁੱਲੇ ਬ੍ਰੈਡ ਪਕੌੜੇ ਬਣੇ ਨੇ। ਬਹੁਤ ਸੌਖੇ ਨੇ, ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਪੰਦਰਾਂ ਮਿੰਟ ਤੋਂ ਜ਼ਿਆਦਾ ਨਹੀਂ ਲੱਗਦੇ। ਕਿੰਨਾ ਵਧੀਆ ਬ੍ਰੈਡ ਪਕੌੜਾ ਬਣਿਆ, ਬਿਲਕੁਲ ਵੀ ਇਹ ਤੇਲ ਨਹੀਂ ਪੀਣਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਉਬਾਲ ਕੇ ਠੰਡਾ ਕਰ ਲਿਆ ਤੇ ਇਹਨੂੰ ਛਿੱਲ ਲਿਆ। ਨਾਲ ਹੀ ਆਪਾਂ ਕੜਾਹੀ ਦੇ ਵਿੱਚ ਪਾ ਲਿਆ ਤੇਲ, ਇੱਕ ਚਮਚਾ ਜੀਰੇ ਦਾ ਪਾਤਾ, ਨਾਲ ਹੀ ਇੱਕ ਚਮਚਾ ਆਪਾਂ ਪਾਇਆ ਜੀ ਸੁੱਕਾ ਧਨੀਆ। ਜੇ ਤੁਹਾਨੂੰ ਪਸੰਦ ਆ ਤਾਂ ਪਾ ਲਿਓ। ਧਨੀਏ ਦਾ ਸਵਾਦ ਆ ਬਹੁਤ ਜ਼ਿਆਦਾ ਵਧੀਆ ਆਉਂਦਾ ਮਸਾਲੇ ਦੇ ਵਿੱਚੋਂ, ਜਿਹੜਾ ਬ੍ਰੈਡ ਪਕੌੜੇ ਦੇ ਵਿੱਚ ਆਪਾਂ ਮਸਾਲਾ ਲਾਉਂਦੇ ਆ। ਜੇ ਨਹੀਂ ਪਸੰਦ ਤੁਸੀਂ ਸਕਿਪ ਕਰ ਸਕਦੇ ਹੋ। ਨਾਲ ਹੀ ਆਪਾਂ ਚਾਰ ਹਰੀਆਂ ਮਿਰਚਾਂ ਪਾਤੀਆਂ। ਗੈਸ ਬਿਲਕੁਲ ਸਲੋ ਕੀਤਾ ਹੋਇਆ, ਸਾੜਨਾ ਬਿਲਕੁਲ ਨਹੀਂ, ਸਿਰਫ ਇਹਨੂੰ ਗੋਲਡਨ ਜਿਹਾ ਕਰ ਲੈਣਾ। ਤੇ ਨਾਲ ਆਪਾਂ ਪਾਵਾਂਗੇ ਅੱਧਾ ਚਮਚਾ ਅਜਵਾਇਣ ਦਾ। ਐਂਡ ਤੇ ਪਾਉਣੀ ਆ, ਲਾਸਟ ਤੇ ਪਾਉਣੀ ਆ ਤਾਂ ਕਿ ਸੜੇ ਨਾ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਜੀ ਹਰੇ ਮਟਰ। ਜੇ ਤੁਹਾਡੇ ਕੋਲੇ ਹੈਗੇ ਨੇ ਤੁਸੀਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿਪ ਕਰ ਸਕਦੇ ਹੋ। ਇਹ ਤੋਂ ਬਿਨਾਂ ਵੀ ਜਿਹੜਾ ਬ੍ਰੈਡ ਪਕੌੜਾ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ। ਬੇਸਿਕ ਮਸਾਲੇ ਪਾਏ ਨੇ, ਲੂਣ ਮਿਰਚ ਹਲਦੀ, ਥੋੜ੍ਹਾ ਜਿਹਾ ਪਾਇਆ ਗਰਮ ਮਸਾਲਾ ਤੇ ਨਾਲ ਹੀ ਅੱਧਾ ਕੁ ਚਮਚ ਚਾਟ ਮਸਾਲੇ ਦਾ ਪਾਇਆ। ਜੇ ਤੁਹਾਨੂੰ ਪਸੰਦ ਆ ਪਾ ਸਕਦੇ ਹੋ, ਨਹੀਂ ਇਹ ਵੀ ਤੁਸੀਂ ਸਕਿਪ ਕਰ ਸਕਦੇ ਹੋ। ਲੂਣ ਮਿਰਚ ਹਲਦੀ ਨਾਲ ਹੀ, ਬੇਸਿਕ ਮਸਾਲੇ ਨਾਲ ਵੀ ਜਿਹੜਾ ਬ੍ਰੈਡ ਪਕੌੜਾ ਬਹੁਤ ਵਧੀਆ ਬਣਦਾ। ਜਿਹੜਾ ਸਿੰਪਲ ਖਾਣਾ ਉਹ ਜ਼ਿਆਦਾ ਸਵਾਦ ਹੁੰਦਾ ਤੇ ਜਿਹੜਾ ਜ਼ਿਆਦਾ ਸਵਾਦ ਖਾਣਾ ਹੁੰਦਾ ਉਹ ਬਹੁਤਾ ਔਖਾ ਨਹੀਂ ਹੁੰਦਾ, ਸਿੰਪਲ ਹੀ ਹੁੰਦਾ, ਸਧਾਰਨ ਹੁੰਦਾ। ਤੇ ਨਾਲ ਹੀ ਆਪਾਂ ਆਲੂਆਂ ਨੂੰ ਮੈਸ਼ ਕਰਕੇ ਪਾਈ ਜਾਣਾ ਹੱਥਾਂ ਦੇ ਨਾਲ ਤੋੜ ਕੇ, ਬਹੁਤੇ ਵੱਡੇ ਪੀਸ ਨਹੀਂ ਪਾਉਣੇ। ਜਦੋਂ ਆਪਾਂ ਬਣਾਉਂਦੇ ਹਾਂ ਬ੍ਰੈਡ ਪਕੌੜਾ ਜ਼ਿਆਦਾ ਟਾਈਮ ਨਹੀਂ ਲੱਗਦਾ। ਤੁਸੀਂ ਆਲੂਆਂ ਨੂੰ ਪਹਿਲਾਂ ਉਬਾਲ ਕੇ ਰੱਖ ਸਕਦੇ ਹੋ, ਜਿਵੇਂ ਮੈਂ ਸਵੇਰੇ ਵੇਲੇ ਆਲੂ ਉਬਾਲ ਕੇ ਰੱਖਤੇ ਸੀ, ਨਾਲੇ ਠੰਡੇ ਹੋ ਗਏ ਤੇ ਫਿਰ ਨਾਲੇ ਛਿੱਲੇ ਵਗੈਰਾ ਗਏ। ਜਦੋਂ ਆਪਾਂ ਦੁਪਹਿਰ ਦੇ ਟਾਈਮ ਬਣਾਉਂਦੇ ਹਾਂ ਫਿਰ ਬਹੁਤਾ ਟਾਈਮ ਆ ਜਿਹੜਾ ਨਹੀਂ ਲੱਗਦਾ ਕਿਸੇ ਵੀ ਕੰਮ ਨੂੰ। ਲਓ ਜੀ, ਸਾਰਿਆਂ ਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਤੇ ਜਿਹੜੇ ਵੱਡੇ ਪੀਸ ਨੇ ਉਹਨੂੰ ਆਪਾਂ ਸਪੈਚੂਲੇ ਦੀ ਹੈਲਪ ਦੇ ਨਾਲ ਤੋੜ ਲਾਂਗੇ। ਬਿਲਕੁਲ ਇਹਨੂੰ ਠੰਡਾ ਕਰ ਲੈਣਾ। ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਰੱਖਾਂਗੇ ਤੇ ਨਾਲ ਹੀ ਆਪਾਂ ਬੇਸਣ ਘੋਲ ਲਾਂਗੇ। ਦੋ ਕੌਲੀਆਂ ਲਈਆਂ ਨੇ ਇੱਥੇ ਮੈਂ ਬੇਸਣ ਦੀਆਂ, ਇਹਨੂੰ ਮੈਂ ਛਾਣ ਕੇ ਲਿਆ ਤੇ ਤੁਸੀਂ ਆਪਣੇ ਹਿਸਾਬ ਨਾਲ ਲੈਣਾ ਜਿੰਨਾ ਕੁ ਤੁਸੀਂ ਬ੍ਰੈਡ ਪਕੌੜਾ ਬਣਾਉਣਾ। ਬਿਲਕੁਲ ਥੋੜ੍ਹੀ ਜਿਹੀ ਆਪਾਂ ਪਾਈ ਅਜਵਾਇਣ, ਹੱਥਾਂ ਤੇ ਮਲ ਕੇ ਪਾਈ ਆ। ਜਦੋਂ ਵੀ ਆਪਾਂ ਬੇਸਣ ਦਾ ਕੁਛ ਤਲ ਕੇ ਬਣਾਉਣੇ ਆ ਤਾਂ ਅਜਵਾਇਣ ਜ਼ਰੂਰ ਪਾਇਆ ਕਰੋ, ਇਹਦੇ ਨਾਲ ਗੈਸ ਵਗੈਰਾ ਨਹੀਂ ਬਣਦੀ। ਤੇ ਬਾਕੀ ਦੁਪਹਿਰ ਦੇ ਖਾਣੇ 'ਚ ਜਿਹੜੀ ਅਜਵਾਇਣ ਆ ਜ਼ਰੂਰ ਪਾਉਣੀ ਚਾਹੀਦੀ ਆ। ਨਾਲ ਹੀ ਆਪਾਂ ਅੱਧਾ ਕੁ ਚਮਚ ਲੂਣ ਦਾ ਪਾਤਾ, ਅੱਧਾ ਪੌਣਾ ਚਮਚਾ, ਤੁਸੀਂ ਆਪਣੇ ਹਿਸਾਬ ਨਾਲ ਲੂਣ ਵੀ ਪਾਉਣਾ। ਤੇ ਮਿਰਚ ਮੈਂ ਇੱਥੇ ਨਹੀਂ ਪਾਉਂਗੀ ਕਿਉਂਕਿ ਮਿਰਚ ਪਾਉਣ ਨਾਲ ਜਿਹੜਾ ਇਹ ਬ੍ਰੈਡ ਪਕੌੜਾ ਲਾਲ ਜਿਹਾ ਹੋ ਜਾਂਦਾ। ਆਪਾਂ ਪੀਲੇ ਪੀਲੇ ਬਣਾਵਾਂਗੇ ਬਿਲਕੁਲ ਹਲਵਾਈ ਦੀ ਤਰ੍ਹਾਂ। ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਪਾ ਸਕਦੇ ਹੋ। ਆਪਾਂ ਜਿੰਨੀ ਕੁ ਮਿਰਚ ਪਾਉਣੀ ਸੀ ਉਧਰ ਮਸਾਲੇ ਦੇ ਵਿੱਚ ਹੀ ਪਾ ਚੁੱਕੇ ਹਾਂ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਘੋਲ ਲਾਂਗੇ। ਜੇ ਆਪਾਂ ਨੂੰ ਬੇਸਣ ਘੱਟ ਲੱਗਿਆ ਤਾਂ ਆਪਾਂ ਹੋਰ ਪਾਵਾਂਗੇ।
ਇਕੱਠਾ ਪਾਣੀ ਨਾ ਪਾਇਓ ਕਿਉਂਕਿ ਫਿਰ ਗੰਢਾਂ ਬਣ ਜਾਂਦੀਆਂ ਨੇ, ਤੇ ਇੱਕੋ ਹੀ ਪਾਸੇ ਇਹਨੂੰ ਘੋਲਦੇ ਜਾਇਓ ਤਾਂ ਕਿ ਜਿਹੜਾ ਇਹਦੇ ਵਿੱਚ ਹਵਾ ਬਣੇ। ਜਿੰਨੀ ਹਵਾ ਬਣੂਗੀ ਉਨਾ ਜਿਹੜਾ ਬ੍ਰੈਡ ਪਕੌੜਾ ਆਪਣਾ ਜ਼ਿਆਦਾ ਵਧੀਆ ਫੁੱਲ ਕੇ ਤਿਆਰ ਹੋਊਗਾ। ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਵਧੀਆ ਬ੍ਰੈਡ ਪਕੌੜਾ ਜਿਹੜਾ ਬਣਦਾ ਆਪਣਾ। ਘਰੇ ਹੀ ਆਪਾਂ ਹਲਵਾਈ ਵਰਗਾ ਬਣਾ ਕੇ ਤਿਆਰ ਕਰ ਸਕਦੇ ਹਾਂ ਆਪਣੇ ਹੱਥਾਂ ਨਾਲ, ਸਾਫ਼ ਸੁਥਰੇ ਹੱਥਾਂ ਨਾਲ ਆਪਣੇ ਘਰ ਦੇ ਵਿੱਚ। ਲਓ ਜੀ, ਪਾਣੀ ਆਪਾਂ ਜਿਹੜਾ ਰਹਿੰਦਾ ਸੀ ਉਹ ਵੀ ਪਾਤਾ। ਤਕਰੀਬਨ ਆਪਾਂ ਇੱਕ ਗਲਾਸ ਇਹਦੇ 'ਚ ਪਾਣੀ ਦਾ ਪਾਤਾ ਤੇ ਇਹਨੂੰ ਆਪਾਂ ਘੋਲਦੇ ਜਾਵਾਂਗੇ। ਇੱਥੇ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਦਾ, ਬੈਟਰ ਆਪਣਾ ਘੱਟ ਆ, ਬ੍ਰੈਡ ਆਪਣੇ ਕੋਲੇ ਜ਼ਿਆਦੇ ਨੇ। ਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਵੇਸਣ ਆ ਇਹਦੇ 'ਚ ਹੋਰ ਪਾ ਲਾਂਗੇ। ਤਕਰੀਬਨ ਅੱਧੀ ਕੁ ਕੌਲੀ ਆ ਜਿਹੜੀ ਮੈਂ ਵੇਸਣ ਦੀ ਹੋਰ ਪਾ ਲਈ। ਸਾਰੀਆਂ ਆਪਾਂ ਢਾਈ ਕੌਲੀਆਂ ਜਿਹੜੀਆਂ ਵੇਸਣ ਦੀਆਂ ਲਈਆਂ ਨੇ। ਤੇ ਇਹ ਬਿਲਕੁਲ ਪੂਰਾ ਆਉਂਦਾ ਵੇਸਣ, ਨਾ ਵੱਧਦਾ ਨਾ ਘਟਦਾ। ਛੋਟਾ ਡੱਬਾ ਆਪਣੇ ਕੋਲੇ ਬ੍ਰੈਡਾਂ ਦਾ। ਤੇ ਇਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਚੰਗੀ ਤਰ੍ਹਾਂ ਘੋਲ ਲਾਂਗੇ ਪਾਣੀ ਪਾ ਪਾ। ਲਓ ਜੀ, ਬ੍ਰੈਡ ਪਕੌੜਾ ਜਿਹੜਾ ਆਪਣਾ ਵੇਸਣ ਦਾ ਘੋਲ ਆਪਾਂ ਘੋਲ ਕੇ ਇਹਨੂੰ ਤਿਆਰ ਕਰ ਲਿਆ ਤੇ ਦਸ ਕੁ ਮਿੰਟ ਦਾ ਆਪਾਂ ਇਹਨੂੰ ਰੈਸਟ ਦੇ ਦਾਂਗੇ। ਉਦੋਂ ਤੱਕ ਆਪ ਜਿਹੜਾ ਆਪਾਂ ਆਪਣੇ ਬ੍ਰੈਡਾਂ ਤੇ ਆਲੂਆਂ ਨੂੰ ਲਾ ਲਾਂਗੇ ਤਾਂ ਕਿ ਜਿਹੜਾ ਵੇਸਣ ਆਪਣਾ ਚੰਗੀ ਤਰ੍ਹਾਂ ਫੁੱਲ ਜੇ। ਤੇ ਇਹਨੂੰ ਆਪਾਂ ਢੱਕ ਕੇ ਇੱਕ ਸਾਈਡ ਕਰ ਦਾਂਗੇ। ਤੇ ਇੱਧਰ ਲਏ ਨੇ ਆਪਾਂ ਬ੍ਰੈਡ, ਮੈਨੂੰ ਛੋਟੇ ਸਾਈਜ਼ ਦੇ ਮਿਲੇ ਨੇ। ਜੇ ਤੁਹਾਡੇ ਕੋਲੇ ਵੱਡੇ ਸਾਈਜ਼ ਦੇ ਬ੍ਰੈਡ ਹੈਗੇ ਨੇ ਬ੍ਰੈਡ ਤਾਂ ਤੁਸੀਂ ਉਹੀ ਲਿਓ, ਉਹਦੇ ਤੋਂ ਜਿਹੜਾ ਬ੍ਰੈਡ ਪਕੌੜਾ ਜ਼ਿਆਦਾ ਵਧੀਆ ਬਣਦਾ, ਵੱਡੇ ਵੱਡੇ ਬਣਦੇ ਨੇ। ਤੇ ਇਹਦੇ 'ਚ ਆਪਾਂ ਪਾਵਾਂਗੇ ਜੀ ਕੱਚਾ ਪਿਆਜ਼। ਮੈਨੂੰ ਇਹਦੇ ਵਿੱਚ ਜਿਹੜਾ ਮਟੀਰੀਅਲ ਹੈ ਇਹਦੇ ਵਿੱਚ ਕੱਚਾ ਪਿਆਜ਼ ਬਹੁਤ ਜ਼ਿਆਦਾ ਪਸੰਦ ਆ ਬ੍ਰੈਡ ਪਕੌੜੇ ਦੇ ਵਿੱਚ, ਇਸ ਕਰਕੇ ਮੈਂ ਕੱਚਾ ਪਾਇਆ। ਜੇ ਤੁਸੀਂ ਕੱਚਾ ਨਹੀਂ ਪਾਉਣਾ ਤਾਂ ਜਦੋਂ ਆਪਾਂ ਮਟਰ ਭੁੰਨੇ ਸੀ ਨਾਲ ਹੀ ਤੁਸੀਂ ਪਿਆਜ਼ ਨੂੰ ਭੁੰਨ ਲਿਓ, ਤੇ ਜੇ ਨਹੀਂ ਪਸੰਦ ਤੁਸੀਂ ਪਿਆਜ਼ ਇੱਥੇ ਛੱਡ ਵੀ ਸਕਦੇ ਹੋ, ਪਰ ਕੱਚਾ ਪਿਆਜ਼ ਇਹਦੇ 'ਚ ਬਹੁਤ ਜ਼ਿਆਦਾ ਸਵਾਦ ਲੱਗਦਾ। ਜੇ ਤੁਸੀਂ ਤੁਹਾਨੂੰ ਪਿਆਜ਼ ਪਸੰਦ ਆ ਤਾਂ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਲਓ ਜੀ, ਇੱਕ ਪਿਆਜ਼ ਲਿਆ ਸੀ ਮੈਂ, ਸਾਰਾ ਹੀ ਪਾਤਾ। ਪਹਿਲਾਂ ਮੈਨੂੰ ਸੀ ਵੀ ਅੱਧਾ ਕੁ ਪਾ ਲਾਂਗੇ। ਇਹਨੇ ਜਿੰਨਾ ਕੁ ਆਪਾਂ ਨੂੰ ਲੋੜ ਆ ਭੁੰਨਣ ਦੀ ਉਨਾ ਕੁ ਜਦੋਂ ਆਪਾਂ ਇਹਨੂੰ ਫਰਾਈ ਕਰਾਂਗੇ ਉਹਦੇ ਨੇ ਵਿੱਚੋਂ ਭੁੱਜ ਜਾਣਾ, ਤੇ ਥੋੜ੍ਹਾ ਜਿਹਾ ਕੱਚਾ ਇਹ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਲੱਗਦਾ। ਲਓ ਜੀ, ਕਾਫੀ ਸਾਰਾ ਜਿਹੜਾ ਆਲੂ ਆਪਾਂ ਬ੍ਰੈਡ ਦੇ ਵਿੱਚ ਲਾ ਦਾਂਗੇ। ਤੁਸੀਂ ਚਾਹੋ ਇੱਥੇ ਕੱਚਾ ਕੱਟ ਕੇ ਟਮਾਟਰ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਸਵਾਦ ਬਹੁਤ ਜ਼ਿਆਦਾ ਵਧੀਆ ਆਉਂਦਾ। ਲਓ ਜੀ, ਉੱਪਰ ਆਪਾਂ ਦੂਜਾ ਬ੍ਰੈਡ ਰੱਖ ਦਾਂਗੇ, ਇਹਨੂੰ ਚੰਗੀ ਤਰ੍ਹਾਂ ਆਪਾਂ ਦਬਾ ਦਾਂਗੇ, ਦਬਾ ਕੇ ਇਹਨੂੰ ਤਾਂ ਕਿ ਇਹ ਇੱਕ ਦੂਜੇ ਦੇ ਨਾਲ ਚਿਪ ਜਾਣ ਚੰਗੀ ਤਰ੍ਹਾਂ ਤੇ ਖੁੱਲਣ ਨਾ ਜਦੋਂ ਆਪਾਂ ਇਹਨੂੰ ਫਰਾਈ ਕਰਾਂਗੇ। ਜਿਹੜਾ ਵੱਧ ਹੋਊਗਾ ਪਾਸੇ ਤੋਂ ਮਟੀਰੀਅਲ ਉਹਨੂੰ ਆਪਾਂ ਵਿੱਚ ਕਰ ਦਾਂਗੇ ਜਾਂ ਆਪਾਂ ਉਹਨੂੰ ਬਾਹਰ ਕੱਢ ਦਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਦੂਜੇ ਬ੍ਰੈਡ 'ਤੇ ਵੀ ਲਾ ਲਾਂਗੇ। ਜਿੰਨਾ ਜਿੰਨਾ ਤੁਸੀਂ ਆਲੂ ਲਾਉਣਾ ਤੁਸੀਂ ਆਪਣੇ ਹਿਸਾਬ ਨਾਲ ਲਾ ਸਕਦੇ ਹੋ, ਵੱਧ ਘੱਟ। ਆਪਾਂ ਪੂਰੇ ਭਰ ਭਰ ਕੇ ਬਣਾਵਾਂਗੇ ਕਿਉਂਕਿ ਘਰੇ ਬਣਾਉਣ ਦਾ ਤਾਂ ਹੀ ਫਾਇਦਾ ਹੁੰਦਾ ਜੇ ਆਪਾਂ ਜ਼ਿਆਦਾ ਪਾਈਏ।
ਲਓ ਜੀ, ਬ੍ਰੈਡ ਆਪਾਂ ਬਣਾ ਕੇ ਸਾਰੇ ਤਿਆਰ ਕਰ ਲਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਉੱਪਰ ਤੋਂ ਦਬਾ ਕੇ ਪਾਸਿਆਂ ਤੋਂ ਇਹਨੂੰ ਕੱਟ ਦਾਂਗੇ, ਵਿਚਾਲੋਂ ਕੱਟ ਦਾਂਗੇ ਸੌਰੀ। ਤੇ ਜਿਹੜਾ ਪਾਸਿਆਂ ਵਾਲਾ ਮਟੀਰੀਅਲ ਆ ਉਹਨੂੰ ਵੀ ਆਪਾਂ ਵਿੱਚ ਹੀ ਕਰ ਦਾਂਗੇ। ਤੁਸੀਂ ਇਸੇ ਤਰੀਕੇ ਨਾਲ ਬ੍ਰੈਡਾਂ ਨੂੰ ਕੱਟ ਲੈਣਾ। ਚਾਰ ਪੀਸ ਵੀ ਕਰ ਸਕਦੇ ਹੋ, ਪਰ ਪਹਿਲੇ ਮੇਰੇ ਕੋਲੇ ਜਿਹੜੇ ਬ੍ਰੈਡ ਨੇ ਇਹ ਛੋਟੇ ਸੀ, ਸੋ ਮੈਂ ਇਹਦੇ ਦੋ ਦੋ ਪੀਸ ਹੀ ਕਰੂੰਗੀ। ਲਓ ਜੀ, ਇੱਥੇ ਮੈਂ ਚਾਰ ਨੂੰ ਕੱਟਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇਹ ਛੋਟੇ ਨੇ, ਉੱਚੇ ਜਿਹੇ ਹੋ ਜਾਂਦੇ ਨੇ, ਫਿਰ ਨਹੀਂ ਕੱਟੇ ਗਏ। ਬ੍ਰੈਡ ਪਕੌੜਾ ਆਪਾਂ ਕੱਟ ਕੇ ਬ੍ਰੈਡ ਆਪਾਂ ਕੱਟ ਕੇ ਤਿਆਰ ਕਰ ਲਏ। ਤੇ ਇੱਧਰ ਆਪਾਂ ਬੇਸਣ ਦੇ ਵਿੱਚ ਹਲਦੀ ਪਾ ਲਈ, ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਈ ਆ ਮੈਂ, ਚੁਟਕੀ ਕੁ। ਤੇ ਨਾਲ ਆਪਾਂ ਪਾਵਾਂਗੇ ਜੀ ਬੇਕਿੰਗ ਪਾਊਡਰ। ਬੇਕਿੰਗ ਸੋਡਾ ਨਹੀਂ ਪਾਉਣਾ, ਮਿੱਠਾ ਸੋਡਾ ਬਿਲਕੁਲ ਨਾ ਪਾਇਓ। ਜੇ ਤੁਸੀਂ ਮਿੱਠਾ ਸੋਡਾ ਪਾ ਲਿਆ ਇਹਨੇ ਤੇਲ ਪੀ ਜਾਣਾ ਤੇ ਬਾਕੀ ਜਿਹੜੀ ਆਪਾਂ ਹਲਦੀ ਪਾਈ ਆ ਉਹ ਲਾਲ ਹੋ ਜੂਗੀ। ਜਾਂ ਤਾਂ ਤੁਸੀਂ ਹਲਦੀ ਬਹੁਤ ਥੋੜ੍ਹੀ ਪਾਇਓ, ਜੇ ਤੁਸੀਂ ਪਾਓਗੇ ਮਿੱਠਾ ਸੋਡਾ ਬਿਲਕੁਲ ਇੱਕ ਚੁਟਕੀ ਪਾਇਓ, ਉਸ ਤੋਂ ਜ਼ਿਆਦਾ ਨਾ ਪਾਇਓ। ਮਿੱਠਾ ਸੋਡਾ ਪਾਉਣ ਨਾਲ ਮੈਂ ਬਹੁਤ ਵਾਰੀ ਨੋਟ ਕੀਤਾ, ਜਿਹੜੀਆਂ ਆਪਾਂ ਤੀ ਚੀਜ਼ਾਂ ਨੂੰ ਤਲ ਕੇ ਬਣਾਉਂਦੇ ਹਾਂ, ਫਰਾਈ ਕਰਦੇ ਹਾਂ, ਉਹ ਥੋੜ੍ਹਾ ਜਿਹਾ ਤੇਲ ਪੀ ਜਾਂਦੀਆਂ ਨੇ। ਸੋ ਮੈਂ ਇੱਥੇ ਬੇਕਿੰਗ ਪਾਊਡਰ ਪਾਇਆ, ਦੋ ਚੁਟਕੀਆਂ ਪਾਤੀਆਂ, ਚੌਥਾ ਹਿੱਸਾ ਚਮਚੇ ਦਾ ਆਪਾਂ ਮੰਨ ਕੇ ਚੱਲੀਏ ਇੰਨਾ ਕੁ ਆਪਾਂ ਪਾਤਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਇੱਕ ਥਾਂ ਇਹਦੀ ਗੰਢਾਂ ਜਿਹੀਆਂ ਨਾ ਰਹਿ ਜਾਣ। ਲਓ ਜੀ, ਮੈਂ ਤੁਹਾਨੂੰ ਚਮਚੇ ਨਾਲ ਦਿਖਾਉਂਗੀ ਵੀ ਆਪਾਂ ਨੂੰ ਕਿਵੇਂ ਦਾ ਘੋਲ ਚਾਹੀਦਾ। ਨਾ ਹੀ ਜ਼ਿਆਦਾ ਸੰਘਣਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਪਤਲਾ। ਤੁਸੀਂ ਦੇਖ ਸਕਦੇ ਹੋ, ਬਸ ਇਹੋ ਜਿਹਾ ਘੋਲ ਜਿਹਾ ਚਾਹੀਦਾ ਆਪਾਂ ਨੂੰ। ਇਸ ਤੋਂ ਜ਼ਿਆਦਾ ਸੰਘਣਾ ਨਾ ਕਰਿਓ, ਫਿਰ ਜਿਹੜਾ ਬ੍ਰੈਡ ਆ ਚੰਗੀ ਤਰ੍ਹਾਂ ਲੁਕਦਾ ਨਹੀਂ ਚਾਰ ਚੁਫੇਰਿਓਂ, ਡਿੱਪ ਨਹੀਂ ਹੁੰਦਾ। ਤੇ ਆਪਾਂ ਇੱਕ ਪੀਸ ਚੱਕਣਾ ਜੀ, ਉਹਨੂੰ ਆਪਾਂ ਬਿਲਕੁਲ ਕੜਾਹੀ ਦੇ ਨੇੜੇ ਲੈ ਜਾਣਾ ਆਪਣੇ ਬਰਤਨ ਨੂੰ ਜਿਹਦੇ 'ਚ ਤੁਸੀਂ ਬੇਸਣ ਘੋਲਿਆ, ਤੇ ਉਹਨੂੰ ਚੰਗੀ ਤਰ੍ਹਾਂ ਡਿੱਪ ਕਰਕੇ ਆਪਾਂ ਤੇਲ ਦੇ ਵਿੱਚ ਛੱਡ ਦੇਣਾ। ਜਿਹੜਾ ਤੇਲ ਆਪਣਾ ਮੀਡੀਅਮ ਜਿਹਾ ਗਰਮ ਹੋਣਾ ਚਾਹੀਦਾ। ਤੇਲ ਪੂਰਾ ਗਰਮ ਹੋ ਗਿਆ ਸੀ, ਉਸ ਤੋਂ ਬਾਅਦ ਆਪਾਂ ਗੈਸ ਆ ਜਿਹੜਾ ਸਲੋ ਕਰਤਾ। ਜ਼ਿਆਦਾ ਤੇਜ਼ ਅੱਗ ਦੇ ਤੇ ਨਾ ਬਣਾਇਓ, ਉੱਤੋਂ ਬੇਸਣ ਸੜ ਜੂਗਾ, ਫਿਰ ਜਿਹੜਾ ਵਿੱਚੋਂ ਆਪਣਾ ਹੁੰਦਾ ਬੇਸਣ ਅੰਦਰ ਤੋਂ ਕੱਚਾ ਰਹਿ ਜਾਂਦਾ। ਇਸੇ ਤਰੀਕੇ ਦੇ ਨਾਲ ਆਪਾਂ ਡਿਪ ਕਰਕੇ ਪਾਈ ਜਾਣਾ। ਜਿੰਨਾ ਕੁ ਤੁਹਾਡਾ ਤੇਲ ਆ ਕੜਾਹੀ ਦੇ ਵਿੱਚ ਤੁਸੀਂ ਉਸੇ ਹਿਸਾਬ ਨਾਲ ਪਾ ਲੈਣੇ ਨੇ। ਆਪਾਂ ਤਿੰਨ ਪੀਸ ਪਾ ਲਏ। ਜਦੋਂ ਇਹ ਥੱਲੇ ਵਾਲੇ ਪਾਸਿਓਂ ਚੰਗੀ ਤਰ੍ਹਾਂ ਰੜ ਜੂਗਾ, ਉਸ ਤੋਂ ਬਾਅਦ ਆਪਾਂ ਕਿਸੇ ਕੜਛੀ ਦੀ, ਕਿਸੇ ਚਮਚੇ ਦੀ ਹੈਲਪ ਦੇ ਨਾਲ ਇਹਨਾਂ ਦੇ ਉੱਤੇ ਤੇਲ ਪਾ ਦਾਂਗੇ ਤਾਂ ਕਿ ਇਹਨਾਂ ਦਾ ਉੱਪਰਲਾ ਪਾਸਾ ਵੀ ਰੜ ਜੇ। ਤੇ ਉਸੇ ਨਾਲ ਹੀ ਆਪਾਂ ਇਹਨੂੰ ਬਹੁਤ ਹੌਲੀ ਜਿਹੇ ਪਾਸਾ ਬਦਲ ਦਿਆਂਗੇ ਇਹਨਾਂ ਦਾ, ਜਦੋਂ ਇੱਕ ਪਾਸਿਓਂ ਥੋੜ੍ਹੇ ਜਿਹੇ ਪੱਕ ਜਾਣਗੇ ਇਹ ਪੰਜਾਹ ਪਰਸੈਂਟ। ਲਓ ਜੀ, ਤੁਸੀਂ ਦੇਖ ਲਓ ਕਿੰਨੇ ਵਧੀਆ ਇਹ ਬਣੇ ਨੇ। ਤੇ ਜਿਹੜੇ ਆ ਮੁਰਮਰੇ ਜਿਹੇ ਵਿੱਚ ਹੁੰਦੇ ਨੇ, ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਇਹਨਾਂ ਨੂੰ ਆਪਾਂ ਕੱਢ ਲਾਂਗੇ ਇੱਕ ਪਾਸੇ ਕਰਕੇ ਪਹਿਲਾਂ, ਤਾਂ ਕਿ ਸੜ ਨਾ ਜਾਣ। ਤੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਥੋੜ੍ਹਾ ਦੋ ਕੁ ਮਿੰਟ ਭਿਉਂ ਕੇ ਰੱਖ ਲਿਓ ਤੇ ਉਸ ਤੋਂ ਬਾਅਦ ਦਹੀਂ ਦੇ ਵਿੱਚ ਪਾ ਕੇ ਖਾਣ ਨਾਲ ਇਹ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਇੱਦਾਂ ਵੀ ਖਾ ਸਕਦੇ ਹੋ, ਪਰ ਦਹੀਂ 'ਚ ਵੀ ਖਾਧਾ ਜਾ ਸਕਦਾ, ਬਹੁਤ ਵਧੀਆ ਰਾਇਤਾ ਬਣਦਾ ਇਹਨਾਂ ਦਾ। ਲਓ ਜੀ, ਪੰਜ ਕੁ ਮਿੰਟਾਂ ਦੇ ਵਿੱਚ ਜਿਹੜਾ ਆਪਣਾ ਬ੍ਰੈਡ ਪਕੌੜਾ ਬਣ ਕੇ ਤਿਆਰ ਹੋ ਗਿਆ। ਦੇਖ ਲਓ ਤੁਸੀਂ, ਬਿਲਕੁਲ ਵੀ ਇਹਨਾਂ ਨੇ ਤੇਲ ਨਹੀਂ ਪੀਤਾ, ਇੱਕ ਬੂੰਦ ਵੀ ਇਹਦੇ ਵਿੱਚ ਤੇਲ ਦੀ ਨਹੀਂ ਹੈਗੀ।
ਤੇ ਉਸੇ ਤਰੀਕੇ ਨਾਲ ਆਪਾਂ ਹੋਰ ਬਣਾਵਾਂਗੇ। ਤੇ ਇੱਧਰ ਆਪਾਂ ਚਾਹ ਵੀ ਬਣਾ ਲਈ ਆ, ਲੌਂਗ ਇਲਾਚੀ ਵਾਲੀ ਚਾਹ ਨਾਲ ਗਰਮ ਗਰਮ ਬ੍ਰੈਡ ਪਕੌੜਾ। ਬਾਹਰੇ ਆਪਣੇ ਚੁੱਲ੍ਹੇ 'ਤੇ ਹੁੰਦੀ ਆ ਜੀ ਬਹੁਤ ਜ਼ਿਆਦਾ ਧੁੱਪ, ਇਸੇ ਕਰਕੇ ਮੇਰੀਆਂ ਵੀਡੀਓਜ਼ ਨੇ ਜਿਹੜੀਆਂ ਉਹ ਨਹੀਂ ਆ ਰਹੀਆਂ, ਕਿਉਂਕਿ ਸਵੇਰੇ ਸ਼ਾਮ ਜਿਹੜਾ ਕੰਮਾਂ ਦਾ ਟਾਈਮ ਹੁੰਦਾ, ਨਹੀਂ ਹੁੰਦਾ ਵੀਡੀਓ ਬਣਾਉਣ ਦਾ ਟਾਈਮ। ਤੇ ਦੁਪਹਿਰੇ ਚਾਰ ਵਜੇ ਤੋਂ ਪਹਿਲਾਂ ਆਪਣੇ ਜਿਹੜੀ ਛਾਂ ਨਹੀਂ ਆਉਂਦੀ, ਚਾਰ ਸਾਢੇ ਚਾਰ ਤੋਂ ਪਹਿਲਾਂ। ਆਪਾਂ ਕੋਸ਼ਿਸ਼ ਕਰਾਂਗੇ ਵੀ ਆਪਾਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਰੈਗੂਲਰ ਵੀਡੀਓ ਦੇ ਸਕੀਏ। ਇਹ ਵੀ ਆਪਾਂ ਪਾ ਲਿਓ ਉਸੇ ਤਰੀਕੇ ਨਾਲ ਡਿਪ ਕਰਕੇ। ਜਿੱਥੇ ਤੁਹਾਨੂੰ ਲੱਗਦਾ ਵੀ ਕਈ ਵਾਰੀ ਨਹੀਂ ਲੱਗਿਆ ਹੁੰਦਾ ਬੇਸਣ ਉੱਪਰਲੇ ਪਾਸੇ, ਜਿੱਥੇ ਆਪਾਂ ਬ੍ਰੈਡ ਪਕੌੜਾ ਚੱਕਦੇ ਹੋ, ਤੁਸੀਂ ਚਮਚੇ ਨਾਲ ਪਾ ਵੀ ਸਕਦੇ ਹੋ ਉੱਤੇ। ਤੇ ਪਹਿਲਾਂ ਇਹਨਾਂ 'ਤੇ ਆਪਾਂ ਤੇਲ ਪਾਇਆ, ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਦਾ ਪਾਸਾ ਬਦਲ ਲਿਆ। ਬਹੁਤ ਵਧੀਆ ਫੁੱਲੇ ਫੁੱਲੇ ਜਿਹੜੇ ਬ੍ਰੈਡ ਪਕੌੜੇ ਆਪਣੇ ਬਣ ਕੇ ਤਿਆਰ ਹੋਏ ਨੇ। ਲਓ ਜੀ, ਤੁਸੀਂ ਵੀ ਇਸੇ ਤਰੀਕੇ ਨਾਲ ਜ਼ਰੂਰ ਬਣਾਇਓ, ਕਿਉਂਕਿ ਆਪਣਾ ਘਰੇ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਿਹੜਾ ਸਮਾਨ ਪਾਇਆ, ਕਿਹੋ ਜਿਹਾ ਸਮਾਨ ਪਾਇਆ, ਤੇ ਆਪਣਾ ਜਿਹੜਾ ਘਿਓ ਤੇਲ ਆ ਉਹ ਵੀ ਸਾਫ਼ ਸੁਥਰਾ ਹੁੰਦਾ। ਸੋ ਕੋਸ਼ਿਸ਼ ਕਰਿਆ ਕਰੋ ਵੀ ਆਪਣੀ ਫੈਮਿਲੀ ਨੂੰ ਆਪਾਂ ਘਰੇ ਸਾਫ਼ ਸੁਥਰਾ ਹੀ ਬਣਾ ਕੇ ਦੇਈਏ। ਬਹੁਤਾ ਟਾਈਮ ਨਹੀਂ ਲੱਗਦਾ ਹੁੰਦਾ, ਕੁਛ ਕੁ ਤਿਆਰੀਆਂ ਆਪਾਂ ਪਹਿਲਾਂ ਕਰਕੇ ਰੱਖ ਸਕਦੇ ਹਾਂ। ਮੈਨੂੰ ਸਿਰਫ ਪੰਦਰਾਂ ਮਿੰਟ ਕਿਚਨ ਦੇ ਵਿੱਚ ਲੱਗੇ ਸੀ, ਨਾਲ ਹੀ ਚਾਹ ਬਣ ਗਈ ਤੇ ਨਾਲ ਹੀ ਆਪਣਾ ਬ੍ਰੈਡ ਪਕੌੜਾ ਬਣ ਗਿਆ। ਲਓ ਜੀ, ਹੁਣ ਆਪਾਂ ਇਹਨੂੰ ਕਰ ਲਾਂਗੇ ਸਰਵ ਪਲੇਟ ਦੇ ਵਿੱਚ। ਗਰਮ ਬਹੁਤ ਜ਼ਿਆਦਾ ਸੀ। ਤੇ ਨਾਲ ਆਪਾਂ ਲਈ ਆ ਜੀ ਖੱਟੀ ਮਿੱਠੀ ਇਮਲੀ ਘਰ ਦੀ ਬਣਾਈ ਹੋਈ। ਇਹਦੀ ਵੀਡੀਓ ਵੀ ਮੈਂ ਦਿੱਤੀ ਹੋਈ ਹੈ ਚੈਨਲ ਦੇ ਉੱਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਜਿਹੜਾ ਆਪਣਾ ਮਟੀਰੀਅਲ ਬਚਿਆ ਸੀ, ਉਹਦੀਆਂ ਆਪਾਂ ਬਾਲਸ ਬਣਾ ਕੇ ਰੱਖ ਲਈਆਂ ਸੀ, ਉਹਨੂੰ ਵੀ ਆਪਾਂ ਬੇਸਣ ਦੇ ਵਿੱਚ ਡਿਪ ਕਰਕੇ ਬਣਾਇਆ ਸੀ, ਬਹੁਤ ਜ਼ਿਆਦਾ ਸਵਾਦ ਬਣੀਆਂ ਸੀ। ਤੁਸੀਂ ਵੀ ਜ਼ਰੂਰ ਬਣਾਇਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.